ਵੱਲੋਂ ਇਨਸਾਫ ਦੀ ਮੰਗ ਨੂੰ ਲੈ ਕੇ ਧਰਨਾ ਲਗਾਇਆ ਗਿਆ। ਜਾਣਕਾਰੀ ਦਿੰਦਿਆਂ ਹੋਇਆਂ ਮ੍ਰਿਤਕ ਦੀ ਰਿਸ਼ਤੇਦਾਰ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਮੁਹੱਲੇ ਵਿੱਚ ਇਸ ਨੌਜਵਾਨ ਦੀ ਕੁਝ ਲੋਕਾਂ ਦੇ ਨਾਲ ਲੜਾਈ ਹੋਈ ਸੀ, ਜਿਸ ਦੇ ਵਿੱਚ ਸੱਟਾਂ ਲੱਗਣ ਕਰਕੇ ਮ੍ਰਿਤਕ ਨੌਜਵਾਨ ਸਿਕੰਦਰ ਸਿੰਘ ਦੀ ਮੌਤ ਹੋ ਗਈ ਸੀ। ਸੋ ਮੌਕੇ ਤੇ ਪਹੁੰਚੇ ਹਲਕਾ ਵਿਧਾਇਕ ਕੁਲਵੰਤ ਸਿੱਧੂ ਦੇ ਵੱਲੋਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਧਰਨਾ ਚੁਕਵਾਇਆ ਗਿਆ ਤੇ ਉਹਨਾਂ ਨੂੰ ਇਨਸਾਫ ਦਿਵਾਉਣ ਦਾ ਵਿਸ਼ਵਾਸ ਵੀ ਦਿੱਤਾ ਗਿਆ।
ਕੋਈ ਨਸ਼ੇ ਦੀ ਉਹਦੇ ਤੇ ਸ਼ਿਕਾਇਤ ਸੀਗੀ, ਜੋ ਇਹਨਾਂ ਦਾ ਪੁਲਿਸ ਦਾ ਕਹਿਣਾ ਜਾਂ ਬਾਕੀ ਮਹੱਲੇ ਵਾਲਿਆਂ ਦਾ ਕਹਿਣਾ। ਉਸ ਦੌਰਾਨ ਜਦੋਂ ਇਹਨਾਂ ਨੇ ਦੱਸਿਆ, ਜਦੋਂ ਇਹ ਬੱਚੇ ਨੂੰ ਕੋਈ ਲੈ ਕੇ ਜਾ ਰਹੇ ਸੀ ਥਾਣੇ, ਇਹਨਾਂ ਕੋਲ ਇੱਕ ਵੀਡੀਓ ਆ, ਉਹਦੇ ਲਈ ਮੈਂ ਵੈਰੀਫਾਈ ਕਰਨ ਨੂੰ SHO Balwinder ਨੂੰ ਕਹਿਤਾ, ਉਹਦੀ ਜਾਂਚ ਕਰਕੇ ਅਗਰ ਕੋਈ ਵੀ ਦੋਸ਼ੀ ਪਾਇਆ ਗਿਆ ਜਿਹਦੇ ਕਾਰਨ ਇਹ ਬੱਚੇ ਦੀ ਜਾਨ ਗਈ ਹੈ, ਉਹ ਆਪਾਂ ਜਿਹੜੇ ਨੇ ਕੱਖ ਜਿਹੜੇ ਪੱਖ ਨੇ ਸਾਰੇ ਦੇਖਣ ਤੋਂ ਬਾਅਦ ਉਹਦੇ ਤੇ ਸਖਤ ਕਾਰਵਾਈ ਕਰਾਂਗੇ।
ਸਿੱਧੂ ਸਾਹਿਬ, ਕੀ ਹੁਣ ਇਨਸਾਫ ਕੀ ਮਿਲੇਗਾ ਪਰਿਵਾਰ ਨੂੰ?
ਇਨਸਾਫ 101% ਮਿਲੂਗਾ। ਕਿਸੇ ਨੂੰ ਵੀ ਕੋਈ ਹੱਕ ਨਹੀਂ ਵੀ ਕਾਨੂੰਨ ਹੱਥ 'ਚ ਲਵੇ। ਅਗਰ ਕੋਈ ਮਾੜਾ ਚੰਗਾ ਕੰਮ ਕਰਦਾ, ਉਹ ਕੰਮ ਕਾਨੂੰਨ ਦਾ ਕੰਮ ਹੈ, ਸਜ਼ਾ ਦੇਣੀ ਕਿਸੇ ਬੰਦੇ ਕੋਲੇ ਕੋਈ ਹੱਕ ਨਹੀਂ। SHO ਨੂੰ ਮੈਂ ਕਹਿਦਾ ਬੋਡੀ ਦਾ ਪੋਸਟਮਾਰਟਮ ਕਰਾਓ, ਪੋਸਟਮਾਰਟਮ ਉਪਰੰਤ ਜਿਹੜੀ ਵੀ ਰਿਪੋਰਟ ਆਉਂਦੀ ਹੈ, ਇਹਦੇ ਭਰਾ ਦੇ ਕੀ ਨਾਮ ਬੇਟਾ ਤੇਰਾ?
ਹਨੀ ਸਿੰਘ।
ਹਾਂ, ਹਨੀ ਸਿੰਘ ਦੇ ਬਿਆਨ ਲਿਖਾ ਕੇ।
ਕਹਿਣਾ ਕਿ ਲੜਾਈ ਝਗੜਾ ਹੋਇਆ ਸੀਗਾ ਪਿਛਲੇ ਹਫਤੇ। ਪਿਛਲੇ ਹਫਤੇ ਲੜਾਈ ਝਗੜਾ ਹੋਣ ਕਰਕੇ ਆਪਸ ਵਿੱਚ ਰਾਜੀਨਾਮਾ ਕਰ ਗਏ ਸੀ ਤੇ ਅੱਜ ਜਿਹੜਾ ਵੇ ਇਹਨਾਂ ਦਾ ਕਹਿਣਾ ਵੀ ਜਿਹੜੀ ਉਹ ਉਦਣ ਦੀ ਲੜਾਈ ਝਗੜਾ ਸੀ, ਉਹਦੇ ਕਾਰਨ ਸੱਟਾਂ ਲੱਗੀਆਂ ਤੇ ਉਹਦੇ ਕਾਰਨ ਇਹਦੀ ਜਿਹੜੀ ਆ ਮੌਤ ਹੋਈ ਆ। ਸਰ, ਲੜਾਈ ਦਾ ਕਾਰਨ ਉਹ ਆਪਸ ਵਿੱਚ ਗਲੀ ਮਹੱਲੇ ਵਾਲੇ ਨੇ ਪਹਿਲੇ ਕਾਰ ਨੂੰ ਲੈ ਕੇ ਹੋਏ ਵੀ ਸਾਡੀ ਕਾਰ ਨੂੰ ਛੇੜਛਾੜ ਕਰਦੇ ਸੀ ਤੇ 2-3 ਦਿਨ ਦਾ ਲੜਾਈ ਝਗੜਾ ਚੱਲਦਾ ਸੀ। ਆ ਸੀ ਉਹ।
ਉਹਦਾ ਨਾਮ ਭੂਆ।